ਲੜਾਈ ਦਾ ਤਾਂ ਜੀ ਮਾੜਾ ਹੀ ਜਦੋਂ ਦੂਜਾ ਮਾੜਾ ਮੋਟੋ ਤੇ ਜਪਕਸ਼ਵੀਰ ਦੇ ਵਿੱਚ ਖਲਰ ਮੱਚਦਾ ਤੇ ਜੁੱਲੀ ਬਿਹਤਰਾ ਬਾਰਡਰ ਵਾਲੇ ਪਿੰਡਾਂ ਨੂੰ ਚੁੱਕਣਾ ਪੈਂਦਾ ਕਈਆਂ ਦਾ ਤਾਂ ਐਕਸੀਡੈਂਟ ਹੋ ਕੇ ਮਰ ਜਾਂਦੇ ਇੱਕ ਤੇ ਬਾਰਡਰ ਤੇ ਪਾਤਾ ਤਾਂ ਲੱਗ ਹੀ ਜਾਂਦਾ ਜੀ ਹੁਣ ਮੰਨ ਲਓ ਹੁਣ ਆਪਾਂ ਲੱਗੇ ਨਾ ਵੀ ਨਾ ਲੱਗੇ ਤੇ ਬਾਰਡਰ ਦਾ ਪਤਾ ਲੱਗ ਗਿਆ ਤੁਹਾਡੇ ਪਿੰਡ ਕਿੰਨੇ ਕੁ ਲੋਕ ਫਿਰ ਗਏ ਸਾਡੇ ਪਿੰਡੋਂ ਅੱਧੇ ਪਿੰਡ ਦੇ ਕੁਝ ਤੋਂ ਚਲੇ ਹੀ ਗਏ ਨੇ ਹਾਂਜੀ ਤੇ ਬਾਕੀ ਕੋਈ ਡੰਗਰ ਵਛਾ ਸਾਰਾ ਇੱਥੇ ਆ ਤੇ ਬੱਚੇ ਬੁੱਚੇ ਜਿਹੜੇ ਪਿੱਛੇ ਕੱਢਦੇ ਲੋਕਾਂ ਨੇ ਸਰਕਾਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਉੱਠਣ ਦੀ ਨਾ ਨਾ ਪ੍ਰਸ਼ਾਸਨ ਕੋਈ ਕੁਝ ਨਹੀਂ ਆਖਿਆ ਕਿ ਉਹਨੂੰ ਕੁਝ ਨਹੀਂ ਜਾਣਵਾਤੇ ਨਹੀਂ ਆਖਿਆ ਤੁਸੀਂ ਜਾਓ ਤੇ ਨਾ ਜਾਓ ਨਹੀਂ ਬੱਚੇ ਜੀ ਕਿਹਨੇ ਸਕੂਲ ਘੱਲੇ ਹੀ ਨਹੀਂ ਗੇ ਡਰ ਦੇਣ ਸਕੂਲ ਘੱਲੇ ਨਹੀਂ ਗੇ ਕਿਹਦਾ ਕਿਹੜੇ ਉਹਨਾਂ ਗੋਲੇ ਛੋੜ ਦੇਣ ਜਾਨ ਬੱਚੇ ਮੜ ਕੇ ਕਿਹਨੇ ਸਾਹਮਣੀ ਇਹ ਕਰਕੇ ਬੱਚੇ ਸਾਰੇ ਘਰਾਂ ਜੀ ਜੰਗ ਹੁਣ ਕੋਈ ਵੀ ਨਹੀਂ ਸੋਚਦਾ ਜੰਗ ਹੋਵੇ ਉਹ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹ ਜੰਗ ਨਾ ਵੀਣਾ ਲੱਗੇ ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਪਤਾ ਲੱਗ ਜਾਂਦਾ ਇਲਾਕੇ ਦਾ ਮਾਹੌਲ ਜੀ ਇਤਨਾ ਹੀ ਆ ਲੋਕਾਂ ਦੇ ਵਿੱਚ ਚਲੋ ਮਤਲਬ ਡਰ ਤੇ ਹੈਗਾ ਹੀ ਆ ਉਹ ਚੀਜ਼ ਦਾ ਤੇ ਬਾਕੀ ਹਾਲੇ ਮਤਲਬ ਕੋਈ ਹਦੇਸ਼ ਨਹੀਂ ਕੋਈ ਚੀਜ਼ ਨਹੀਂ ਗਈ ਲੋਕ ਆਪੋ ਆਪਣੇ ਘਰਾਂ 'ਚ ਆ ਤੇ ਉਹ ਚੀਜ਼ ਦਾ ਡਰ ਤੇ ਹੈਗਾ ਤੁਹਾਨੂੰ ਪਰਾ ਉਧਰ ਹਮਲਾ ਕੀਤਾ ਤੇ ਲੋਕਾਂ ਦੇ ਵਿੱਚ ਇਹ ਚੀਜ਼ ਦਾ ਡਰ ਤੇ ਹੈ ਆ ਵੀ ਵੀ ਜਿਹੜਾ ਕਾ ਹੋਇਆ ਮਲਾਂ ਸਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਕੁ ਦੂਰ ਹੈ ਸਾਡੇ ਪਿੰਡ ਤੋਂ 200 100 ਮੀਟਰ ਹੀ ਹੈ ਤੇ ਨੇ ਕੁਝ ਬੱਚੇ ਬੁੱਚੇ ਕੋਈ ਤੁਹਾਨੂੰ ਪਤਾ ਲੱਗੇ ਕੋਈ ਲੋਕ ਬਾਕੀ ਤਰਕੀਬਨ ਲੋਕ ਘਰਾਂ ਜੀ ਹਾਲੇ ਜਦੋਂ ਕੋਈ ਆਦੇਸ਼ ਹੋਊਗਾ ਜਾਂ ਕੋਈ ਆਪਣਾ ਹੋਊਗੀ ਪਤਾ ਲੱਗੂਗਾ ਤੇ ਫਿਰ ਤੁਹਾਨੂੰ ਪਤਾ ਜੰਗ ਦੇ ਵਿੱਚ ਕਿੰਨੇ ਖਲੋਣਾ ਜੀ ਇੱਥੇ ਕਿਹੜਾ ਪਿੰਡ ਵਾ ਇਹ ਕਲਸ ਪਿੰਡ ਹੈ ਜੀ ਜਦੋਂ ਇੱਕੇ ਮਾਹੌਲ ਬੰਦ ਆ ਇਦਾਂ ਦਾ ਤੇ ਕੀ ਨੁਕਸਾਨ ਹੁੰਦਾ ਆਪਣੇ ਲੋਕਾਂ ਦਾ ਨੁਕਸਾਨ ਜੀ ਤੁਹਾਨੂੰ ਪਤਾ ਇੱਥੇ ਤੇ ਪਿਛਲੀ ਵਾਰੀ 65 ਜਾਂਦੇ ਵੀ ਮੱਲਿਆ ਗਿਆ ਸਾਰਾ ਪਿੰਡ ਹੀ ਆਪਣਾ ਤੇ ਰੂੜੀਆਂ ਤੱਕ ਨਹੀਂ ਛੱਡੀਆਂ ਇਹ ਲੋਕਾਂ ਦਾ ਬੜਾ ਭਾਰੀ ਨੁਕਸਾਨ ਆਇਆ ਲੋਕ ਮਹਾ ਜੰਗ ਉਹ ਫੋਨਾ ਉਹਦਾ ਘਰ-ਬਾਰ ਬਣਾ ਕੇ ਬੈਠੇ ਆ ਬੜਾ ਔਖਾ ਇਸ ਚੀਜ਼ ਦਾ ਬਾਰਡਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆਇਆ ਜੀ